ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ ਵਿੱਚ ਪੜ੍ਹਨ ਲਈ ਕਲਿੱਕ ਕਰੋ W W W dot A B P Sanjha dot in ਤੇ।
ਕੀ ਰਾਸ਼ਟਰਪਿਤਾ Mahatma Gandhi ਦੇ ਬਰਾਬਰ ਦੀ ਸ਼ਖਸੀਅਤ ਨੇ ਦਿੱਲੀ ਦੇ ਸੀਐਮ Arvind Kejriwal? ਪੰਜਾਬ 'ਚ ਆਮ ਆਦਮੀ ਪਾਰਟੀ ਦੇ ਕਨਵੀਨਰ ਸੁੱਚਾ ਸਿੰਘ ਛੋਟੇਪੁਰ ਦਾ ਤਾਂ ਇਹੀ ਦਾਅਵਾ ਹੈ। ਵਿਰੋਧੀਆਂ ਵੱਲੋਂ Arvind Kejriwal ਤੇ ਲਗਾਤਾਰ ਕੀਤੇ ਗਏ ਹਮਲਿਆਂ ਦਾ ਜਵਾਬ ਦਿੰਦੇ ਹੋਏ ਸੁੱਚਾ ਸਿੰਘ ਛੋਟੇਪੁਰ ਨੇ ਕੇਜਰੀਵਾਲ ਦੀ ਤੁਲਨਾ Mahatma Gandhi ਨਾਲ ਕਰ ਦਿੱਤੀ। ਦਿੱਲੀ ਦੀਆਂ ਚੋਣਾਂ 'ਚ ਇਤਿਹਾਸਕ ਬਹੁਮਤ ਮਿਲਣ ਤੇ ਉਹਨਾਂ ਵਿਰੋਧੀਆਂ ਨੂੰ ਨਿਸ਼ਾਨੇ ਤੇ ਲਿਆ।
ਇਹੋ ਜਿਹਾ ਰੈਵੋਲੂਸ਼ਨ ਦੁਨੀਆ ਦੇ ਇਤਿਹਾਸ 'ਚ ਕਿਤੇ ਨਹੀਂ ਆਇਆ ਕਦੀ ਵੀ। ਐਡਾ ਵੱਡਾ ਰੈਵੋਲੂਸ਼ਨ ਜਿਹੜਾ ਗੋਲੀ ਤੋਂ ਬਿਨਾਂ ਨਹੀਂ ਹੋਇਆ। ਇਹ ਪਹਿਲਾ ਮੌਕਾ ਹੈ ਕਿ ਜਿਹੜਾ ਐਡਾ ਵੱਡਾ ਰੈਵੋਲੂਸ਼ਨ ਜਿਹੜਾ ਬੈਲਟ ਨਾਲ ਆਇਆ। ਲੋਕ ਤਾਂ ਕੇਜਰੀਵਾਲ ਨੂੰ ਡਿਸਕਸ ਕਰਨ ਲੱਗ ਪਏ ਵੀ ਇੱਕ ਤਾਂ ਗਾਂਧੀ ਦਾ ਨਾਂ ਸੀਗਾ ਦੁਨੀਆ ਦੇ ਵਿੱਚ, ਹੋਰ ਕਿਸੇ ਲੀਡਰ ਦਾ ਬਹੁਤਾ ਨਾਂ ਨਹੀਂ ਸੀ ਹਿੰਦੁਸਤਾਨ ਦਾ, ਤੇ ਗਾਂਧੀ ਤੋਂ ਬਾਅਦ ਦੂਜਾ ਬੰਦਾ ਆਇਆ ਜਿਹਨੂੰ ਸਾਰਾ ਵਰਲਡ ਜਿਹੜਾ ਡਿਸਕਸ ਕਰ ਰਿਹਾ ਵੀ ਇਹ ਬੰਦਾ ਕੀ ਚੀਜ਼ ਆ ਜਿਹਨੇ ਐਡੀ ਵੱਡਾ ਰੈਵੋਲੂਸ਼ਨ ਲਿਆਂਦਾ। ਮੋਦੀ ਵਰਗਾ ਬੰਦਾ ਜਿਹੜਾ ਛਪੰਜਾ ਇੰਚ ਦੀ ਛਾਤੀ ਦੱਸਦਾ ਸੀ, ਕਿੰਨੇ ਉਹਦੇ ਐਮਪੀ ਉੱਥੇ ਕੰਮ ਕਰਦੇ ਰਹੇ, ਕਿੰਨੇ ਮੁੱਖ ਮੰਤਰੀ ਕੰਮ ਕਰਦੇ ਰਹੇ, ਕੀ ਉਹਨੇ ਹੱਥ ਕੰਡੇ ਵਰਤੇ ਆ, ਤਾਂ ਲੋਕਾਂ ਨੇ ਫਲੈਟ ਕਰ ਦਿੱਤਾ ਉੱਥੇ ਉਹਨੂੰ।
ਹੁਣ A B P ਸਾਂਝਾ ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ A B P Live type ਕਰੋ। A B P ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ। ਫਿਰ ਇਸ ਐਪ ਵਿੱਚੋਂ A B P News Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ A B P Live app ਅਤੇ ਸਿਲੈਕਟ ਕਰੋ A B P News Punjabi.